ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਕੀਰਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਫੇਸਬੁੱਕ ਅਤੇ YouTube channel ਦੇ ਨਾਲ ਤੇ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਕਿ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੇ ਨਜ਼ਦੀਕ ਜਿਹੜਾ ਕਿ ਇੱਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਸਮੇਤ ਦੋ ਨਾਬਾਲਗ ਲੜਕੀਆਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਨੌਜਵਾਨਾਂ ਦੇ ਜਿਹੜੇ ਕਿ ਅੰਗ ਟੁੱਟ ਕੇ ਸੜਕਾਂ ਤੇ ਬਿਖਰ ਜਾਂਦੇ ਨੇ ਤੇ ਗੱਡੀ ਦੇ ਜਿਹੜੇ ਹਾਲਾਤ ਨੇ ਉਹ ਦੇਖੇ ਨਹੀਂ ਜਾ ਸਕਦੇ। ਨੌਜਵਾਨ ਨੇ ਜਿਹੜੇ ਕਿ ਉਹ ਜਗਰਾਉਂ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਤੇ ਫਿਲਹਾਲ ਜਿਹੜਾ ਕਿ ਨਾਬਾਲਗ ਲੜਕੀਆਂ ਦਾ ਉਹਨਾਂ ਦੀ ਪੁਸ਼ਟੀ ਹਜੇ ਤੱਕ ਨਹੀਂ ਹੋ ਸਕੀ, ਜਿਨ੍ਹਾਂ ਵਿੱਚੋਂ ਨੌਜਵਾਨਾਂ ਦੇ ਵਿੱਚੋਂ ਇੱਕ ਸਤਪਾਲ ਸਿੰਘ ਜੋ ਕਿ ਵਾਸੀ ਕੋਠੇ ਗੰਜੂਰਾਂ ਦਾ ਦੱਸਿਆ ਜਾ ਰਿਹਾ ਤੇ ਦੂਸਰਾ ਜਿਹੜਾ ਨੌਜਵਾਨ ਹੈ ਵੀਰੂ, ਜੋ ਕਿ ਟੇਲਰ ਦਾ ਕੰਮ ਕਰਦਾ ਸੀ, ਜੋ ਕਿ ਇਹ ਵੀ ਕੋਠੇ ਖੰਜੂਰਾਂ ਦਾ ਦੱਸਿਆ ਜਾ ਰਿਹਾ ਤੇ ਤੀਸਰਾ ਜਿਹੜਾ ਕਿ ਸਿਮਰਨਜੀਤ ਸਿੰਘ ਵਾਸੀ ਜਿਹੜਾ ਅਜੀਤ ਨਗਰ ਜਗਰਾਉਂ, ਇਹ ਵੀ ਦੱਸਿਆ ਜਾ ਰਿਹਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਹੀ ਜਿਹੜਾ ਕਿ ਤੇ ਤਿੰਨ ਨੌਜਵਾਨਾਂ ਸਮੇਤ ਦੋ ਨਾਬਾਲਗ ਲੜਕੀਆਂ ਦੀ ਜਿਹੜੀ ਕਿ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਇੱਕ ਮਿੰਟ ਵੀਰੇ, ਵੀਡੀਓ ਮਾੜੀ ਵੀਡੀਓ ਬਣਾ ਲੈਣ ਦਿਓ ਮਾੜੀ ਜਿਹੀ।
ਐਕਸੀਡੈਂਟ ਤਾਂ ਬਣਾਤਾ ਨਾ ਉਹਨਾਂ ਨੇ, ਐਕਸੀਡੈਂਟ ਥੋੜੀ ਹੈ।
ਪੱਤਰਕਾਰ ਵੀ ਹੈਰਾਨ ਆ।
ਬਾਰੀ ਬਰੀ ਪੂਰਾ ਨਹੀਂ ਛੱਡਿਆ।
ਕੁਛ ਵੀ ਨਹੀਂ ਛੱਡਿਆ, ਸਿਰੇ ਤੋਂ ਤਾਂ ਰਗੜਦੇ ਆਏ ਆ।
ਇੱਕ ਮਿੰਟ ਵੀਰੇ, ਮੂਹਰੇ ਨਾ ਆਇਓ। ਮੂਹਰੇ ਨਾ ਬਦਲ, ਮਾੜਾ ਸਾਈਡ ਤੇ ਹੋਈ। ਆਪਾਂ ਉਹ ਮੁੰਡੇ ਨੂੰ ਪਾਉਂਦੇ ਆ ਪ੍ਰੈਸ ਰਿਪੋਰਟਰ ਨੂੰ।
ਯਾਰ ਨਾਲ ਕੋਲ ਗੋਲ ਕੋਲ ਇੱਥੇ ਨਾਲ ਹੀ ਆ ਖੰਭੇ ਦੇ ਪਿੱਛੇ, ਉੱਥੇ ਸਾਹ ਦੇਖਿਓ।
ਆਹ ਦੇਖਿਓ ਮਾੜਾ ਸਾਈਡ ਤੇ ਹੋਇਓ, ਮਾੜਾ ਵੀਡੀਓ ਬਣਾ ਲਈਏ।
ਨਹੀਂ ਵੀਰੇ, ਮੈਨੂੰ ਪਾਉਂਦੀ ਹੈ।
ਇੱਕ ਮਿੰਟ।
ਇੰਨੀ ਗੱਲ ਤਾਂ ਬਈ ਨਾਰਮਲੀ ਗੱਡੀ ਲੱਗ ਕੇ ਆ ਕੋਈ ਚੱਕਰ ਨਹੀਂ ਪੈਂਦਾ ਵੀ ਇੰਨੇ
ਇਹ ਵੀ ਵੱਜ ਜਾਂਦਾ ਬੰਦਾ ਹੀ।
ਡਰਾਈਵਰ ਇੱਧਰ ਆ।